ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Window Punjab TV ਤੇ ਪੇਸ਼ ਹਨ ਅੱਜ ਦੀਆਂ ਮੁੱਖ ਖਬਰਾਂ। ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਉਮੀਦਵਾਰ ਤੋਂ ਹਮਾਇਤ ਵਾਪਸ ਲਈ ਤਾਂ ਉਸ ਤੋਂ ਬਾਅਦ ਸੁਰਜੀਤ ਕੌਰ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਈ ਅਹਿਮ ਖੁਲਾਸੇ ਕੀਤੇ ਨੇ। ਦੱਸ ਦਈਏ ਕਿ ਸੁਰਜੀਤ ਕੌਰ ਇਹ ਕਹਿੰਦੇ ਨਜ਼ਰ ਆਏ ਕਿ ਉਹਨਾਂ ਦੇ ਕੋਲ ਇੱਕ ਰੁਪਈਆ ਨਹੀਂ ਹੈ ਚੋਣ ਲੜਨ ਦੇ ਲਈ ਤੇ ਪਾਰਟੀ ਦੇ ਸਮਰਥਨ ਦੇ ਕਾਰਨ ਹੀ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਸਨ, ਕਿਉਂਕਿ ਪਾਰਟੀ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੋ, ਸਾਡੇ ਉਮੀਦਵਾਰ ਬਣੋ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਤੋਂ ਪੱਲਾ ਝਾੜ ਲਿਆ। ਤੇ ਉਧਰ ਹੀ ਦੱਸ ਦਈਏ ਕਿ ਕੱਲ ਜਲੰਧਰ ਦੇ ਵਿੱਚ ਜਲੰਧਰ ਇਕਾਈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡਾ ਐਲਾਨ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਆਪਣੇ ਉਮੀਦਵਾਰ ਸੁਰਜੀਤ ਕੌਰ ਦੇ ਕੋਲੋਂ ਹਮਾਇਤ ਵਾਪਸ ਲੈਂਦੇ ਹਾਂ, ਅਸੀਂ ਸੁਰਜੀਤ ਕੌਰ ਦਾ ਜ਼ਿਮਨੀ ਚੋਣਾਂ ਦੇ ਵਿੱਚ ਸਮਰਥਨ ਨਹੀਂ ਕਰਾਂਗੇ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਹੁਣ ਅਸੀਂ ਇਹ ਸੋਚ ਵਿਚਾਰ ਕਰ ਰਹੇ ਹਾਂ ਕਿ ਅਸੀਂ ਕਿਸ ਪਾਰਟੀ ਦਾ ਸਮਰਥਨ ਕਰ ਰਹੇ ਹਾਂ। ਤੇ ਹੁਣ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਸਪਾ ਦਾ ਸਮਰਥਨ ਕਰ ਸਕਦੇ ਨੇ। ਜ਼ਿਮਨੀ ਚੋਣਾਂ ਦੇ ਵਿੱਚ ਉਹ ਬਿੰਦਰ ਲਾਖਾ ਦਾ ਚੋਣ ਪ੍ਰਚਾਰ ਕਰਦੇ ਨਜ਼ਰ ਆ ਸਕਦੇ ਨੇ, ਉਹਨਾਂ ਦਾ ਸਮਰਥਨ ਕਰਦੇ ਨਜ਼ਰ ਆ ਸਕਦੇ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਸੁਰਜੀਤ ਕੌਰ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਕਹਿੰਦੇ ਨਜ਼ਰ ਆਏ ਕਿ ਉਹ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਦੇ ਕੋਲ ਮਦਦ ਲਈ ਜਾਣਗੇ ਕਿ ਉਹ ਉਹਨਾਂ ਦੀ ਚੋਣ ਪ੍ਰਚਾਰ ਦੇ ਵਿੱਚ ਮਦਦ ਕਰਨ। ਤੇ ਇਸ ਦੇ ਨਾਲ ਹੀ ਬਾਗੀ ਧੜੇ ਦੀ ਗੱਲ ਕਰੀਏ, ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਮਲੂਕਾ, ਚਰਨਜੀਤ ਸਿੰਘ ਬਰਾੜ ਤੇ ਹੋਰ ਬਾਕੀ ਸੀਨੀਅਰ ਆਗੂ ਜਿਹੜੇ ਬਾਗੀ ਹੋਏ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਉਹ ਸੁਰਜੀਤ ਕੌਰ ਦਾ ਪੂਰੀ ਤਰ੍ਹਾਂ ਸਮਰਥਨ ਕਰਨਗੇ। ਆਓ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਸੁਰਜੀਤ ਕੌਰ ਕੀ ਕਹਿੰਦੇ ਨਜ਼ਰ ਆਏ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਆਪਣੇ ਮੀਟਿੰਗਾਂ ਕਰ ਰਹੇ ਸੀ ਜਲੰਧਰ ਸ਼ਹਿਰ ਵਿੱਚ ਤੇ ਸਾਨੂੰ ਕੱਲ੍ਹ ਇੱਕਦਮ ਪਤਾ ਲੱਗਿਆ ਵੀ ਇਹ ਸਾਡੇ ਕਾਗਜ਼ ਵਾਪਸ ਲੈ ਰਹੇ ਨੇ। ਸਾਨੂੰ ਤਾਂ ਪਤਾ ਹੀ ਨਹੀਂ ਸੀ। ਅਸੀਂ ਚਾਲੀ ਸਾਲ ਹੋ ਗਏ ਪਾਰਟੀ, ਪੰਤਾਲੀ ਸਾਲ ਹੋ ਗਏ ਨੇ ਪਾਰਟੀ 'ਚ ਰਹਿ ਰਹੇ ਹਾਂ। ਅਸੀਂ ਕੋਈ ਕਿਸੇ ਨਾਲ ਧੋਖਾਬਾਜ਼ੀ ਨਹੀਂ ਕੀਤੀ, ਕੋਈ ਪਾਰਟੀ ਨਹੀਂ ਬਦਲੀ। ਅਸੀਂ ਆਪਣੇ ਦਮ 'ਤੇ ਐਮ ਸੀ ਦੇ ਇਲੈਕਸ਼ਨ ਵੀ ਲੜਦੇ ਰਹੇ ਹਾਂ। ਅਸੀਂ ਕਿਸੇ ਤੋਂ ਮਦਦ ਨਹੀਂ ਲਈ। ਜਿਹੜੇ ਜਥੇਦਾਰ ਪ੍ਰੀਤਮ ਸਿੰਘ ਸੀ, ਉਹਨਾਂ ਨੇ ਜੋ ਵੀ ਸੇਵਾ ਕੀਤੀ ਉਹ ਸਾਰੇ ਜਾਣਦੇ ਨੇ, ਸਾਰੇ ਪ੍ਰੈਸ ਵਾਲੇ ਵੀ ਜਾਣਦੇ ਨੇ, ਜਲੰਧਰ ਵਾਲੇ ਵੀ ਜਾਣਦੇ ਨੇ ਕਿ ਅਸੀਂ ਕਿੰਨੀ ਕੁ ਸੇਵਾ ਕੀਤੀ ਹੈ। ਉਹਨਾਂ ਨੇ ਕੋਈ ਸੇਵਾ ਵੱਲੋਂ ਕਮੀ ਨਹੀਂ ਛੱਡੀ। ਪਰ ਜਿਹੜਾ ਸਾਡੇ ਨਾਲ ਕੱਲ੍ਹ ਹੋਇਆ, ਕਹਿੰਦੇ ਕਾਗਜ਼ ਵਾਪਸ ਲਓ, ਉਹ ਸਾਡੇ ਨਾਲ ਧੋਖਾ ਕੀਤਾ ਇਹਨਾਂ ਨੇ। ਸਾਡੇ ਨਾਲ ਜ਼ਬਰਦਸਤੀ ਕਰਦੇ ਸੀ ਵੀ ਤੁਸੀਂ ਸਾਈਨ ਕਰੋ, ਸਾਈਨ ਕਰੋ, ਵੀ ਮੈਂ ਸਾਈਨ ਕੀਤੇ ਅਤੇ ਕਹਿੰਦੇ ਪੈਸੇ ਲੈ ਲਓ, ਪੈਸੇ ਲੈ ਲਓ, ਅਸੀਂ ਪੈਸੇ ਦਿੰਦੇ ਹਾਂ। ਅਸੀਂ ਕਿਹਾ ਨਹੀਂ, ਪੈਸਿਆਂ ਨਾਲ ਇੱਜ਼ਤ ਨਹੀਂ ਹੁੰਦੀ, ਜੋ ਸਾਡੀ ਬਰਾਦਰੀ ਦੀ ਇੱਜ਼ਤ ਹੈ ਉਹ ਸਭ ਤੋਂ ਵੱਡੀ। ਜਥੇਦਾਰ ਵੀ ਕਹਿੰਦੇ ਸੀ ਮੇਰੀ ਬਰਾਦਰੀ ਨੂੰ, ਮੇਰੇ ਇਲਾਕੇ ਨੂੰ ਪਿੱਠ ਨਹੀਂ ਲੱਗਣੀ ਚਾਹੀਦੀ, ਚਾਹੇ ਮੈਂ ਗਰੀਬ ਹਾਂ, ਅਮੀਰ ਹਾਂ, ਜੋ ਮਰਜ਼ੀ, ਪਰ ਮੈਂ ਕਿਸੇ ਨਾਲ ਹੇਰਾਫੇਰੀ ਨਹੀਂ ਕਰਨੀ। ਅਸੀਂ ਇਸ ਗੱਲ 'ਤੇ ਤੁਰਨ ਦੇ ਕੱਲ੍ਹ ਅਸੀਂ ਆਪਣੇ ਸਾਈਨ ਕਾਗਜ਼ਾਂ 'ਤੇ ਨਹੀਂ ਕੀਤੇ। ਆਹ ਜਿਹੜੇ ਉਹਨਾਂ ਨੇ ਸਾਡੇ ਫਾਰਮ ਜਾਅਲੀ ਐਪਲੀਕੇਸ਼ਨ ਲਿਖੀ ਹੈ, ਇਹਦੇ ਵਿੱਚ ਮੇਰੇ ਸਾਈਨ ਨਹੀਂ ਹੈ, ਨਾ ਸਾਡੀ ਐਪਲੀਕੇਸ਼ਨ ਹੈ। ਬਸ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਸਾਡੇ ਕੋਲ ਇੱਕ ਰੁਪਈਆ ਨਹੀਂ ਹੈਗਾ। ਨਾ ਸਾਡੀ ਪਾਰਟੀ ਨੇ ਕਿਹਾ ਸੀ ਵੀ ਤੁਸੀਂ ਇਲੈਕਸ਼ਨ ਲੜੋ, ਅਸੀਂ ਸਾਰੀ ਤੁਹਾਡੀ ਮਦਦ ਕਰਾਂਗੇ, ਪਰ ਉਹਨਾਂ ਨੇ ਸਾਨੂੰ ਕੱਲ੍ਹ ਜਵਾਬ ਦੇ ਦਿੱਤਾ ਵੀ ਤੁਸੀਂ ਇਲੈਕਸ਼ਨ ਲੜੋ ਚਾਹੇ ਜੋ ਮਰਜ਼ੀ, ਅਸੀਂ ਤੁਹਾਡਾ ਇੱਕ ਰੁਪਈਆ ਵੀ ਨਹੀਂ ਲਾਵਾਂਗੇ। ਮੈਂ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜੋ ਸਾਨੂੰ ਤੱਕੜੀ ਦਾ ਨਿਸ਼ਾਨ ਮਿਲਿਆ, ਉਹ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੀ ਮਦਦ ਕਰਨ। ਬਸ ਮੇਰੀ ਇਹ ਬੇਨਤੀ।
ਮਾਤਾ ਜੀ, ਜਿੱਦਣ ਟਿਕਟ ਅਨਾਉਂਸ ਕੀਤੀ ਹੈ,
ਕਿਹੜੇ ਕਿਹੜੇ ਅੰਮ੍ਰਿਤਪਾਲ ਦੇ ਮਾਤਾ ਪਿਤਾ?
ਭਾਈ ਅੰਮ੍ਰਿਤਪਾਲ ਦੇ ਸਾਰੇ ਇਲਾਕੇ ਵਾਲਿਆਂ ਨੂੰ ਵੀ ਬੇਨਤੀ ਕਰਦੀ ਹਾਂ ਵੀ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੇ ਮਦਦ ਕਰਨ। ਇਸ ਵੇਲੇ ਸਾਡੇ ਕੋਲ ਕੋਈ ਪੈਸਾ ਨਹੀਂ, ਕੋਈ ਸਾਡਾ ਘਰ ਨਹੀਂ, ਕੁਛ ਨਹੀਂ।
ਤੁਸੀਂ ਉਹਨਾਂ ਦੇ ਮਾਤਾ ਪਿਤਾ ਨੂੰ ਅਪੀਲ ਕਰਦੇ ਹੋ ਵੀ ਅਕਾਲੀ ਦਲ ਦੇ
ਹਾਂਜੀ, ਸਾਰੇ ਅਕਾਲੀ ਦਲ, ਸਾਡੇ ਅਕਾਲੀ ਦਲ ਦੇ।
ਪਰ ਉਹ ਕਹਿਣਗੇ ਵੀ ਤੁਸੀਂ ਤਾਂ ਉੱਥੇ ਸਾਡੇ ਦੇ ਖਿਲਾਫ ਚੋਣ ਲੜੀ।
ਅਸੀਂ ਤਾਂ ਖਿਲਾਫ ਹੋਏ ਨਹੀਂ ਕਿਸੇ ਦੇ।
ਇਹ ਅਕਾਲੀ ਦਲ
ਇਹਨਾਂ ਨੇ ਪਰਸਨਲ ਬੇਨਤੀ ਕੀਤੀ ਨਾ ਤੁਹਾਨੂੰ, ਇਹਨਾਂ ਨੇ ਪਰਸਨਲ ਕੀਤੀ ਨਾ ਜੀ, ਪਾਰਟੀ ਵੱਲੋਂ ਪਾਰਟੀ ਨੇ ਹੀ ਸਮਰਥਨ ਲੈ ਲਿਆ ਵਾਪਸ।
ਬੇਨਤੀ ਕੀਤੀ। ਜਵਾਬ ਦੇ ਦਿੱਤਾ, ਅਸੀਂ ਤਾਂ ਆਪਣੇ ਵੱਲੋਂ ਕੋਈ ਇਲੈਕਸ਼ਨ ਲੜੇ।
ਜਦੋਂ ਇੱਕ ਪਾਰਟੀ ਨੇ ਸਮਰਥਨ ਵਾਪਸ ਲੈ ਲਿਆ, ਹੁਣ ਪਾਰਟੀ ਦਾ ਤਾਂ ਹੈ ਨਹੀਂ, ਉਹ ਤਾਂ ਸਿੰਬਲ ਜੇ ਵਾਪਸ ਲੈਣਾ ਹੁੰਦਾ ਤੇ ਉਹ ਚੌਵੀ ਤਰੀਕ ਤੋਂ ਪਹਿਲਾਂ ਲੈ ਲੈਂਦੇ, ਉਹ ਤਾਂ ਨਹੀਂ ਲੈ ਸਕਦੇ। ਹੁਣ ਅਸਲ ਤੱਕੜੀ ਤਾਂ ਗੁਰੂ ਨਾਨਕ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ।
ਅੰਮ੍ਰਿਤਪਾਲ ਭਾਈ ਦਾ ਨਾਮ ਲੈ ਕੇ ਇਹਨੂੰ ਫਿਰ ਹਲਕੇ ਦੇ ਨਾਲ ਇੱਕ ਮਸਲੇ ਦੇ ਨਾਲ ਜੋੜਨ ਦੀ।
ਹਾਂਜੀ, ਸਾਡੀ ਮਦਦ ਕਰਨ ਸਾਰੇ, ਅਸੀਂ ਇਲੈਕਸ਼ਨ ਲੜਾਂਗੇ।
ਕਿੱਦਾਂ ਜੀ?
ਜਿਹੜਾ ਇੱਕ ਸਿੱਖ ਸਮੁਦਾਇ ਹੈ, ਆਪਾਂ ਬਾਕੀ ਕੈਂਡੀਡੇਟ ਦਾ ਨਾਮ ਨਹੀਂ ਲੈ ਰਹੇ, ਆਪਾਂ ਅੰਮ੍ਰਿਤਪਾਲ ਦਾ ਨਾਮ ਲੈ ਰਹੇ, ਉਹਦੇ ਲਈ ਇੱਕ ਖਾਸ ਤਰ੍ਹਾਂ ਦੀ ਆਡੀਅੰਸ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ?
ਕਿਹੜਾ ਟਾਰਗੇਟ ਕੀਤਾ ਜੀ?
ਵੈਸੇ ਸਵਾਲ ਕਰ
ਨਹੀਂ, ਟਾਰਗੇਟ ਤਾਂ ਕੋਈ ਹੈ ਹੀ ਨਹੀਂ ਇਹਦੇ ਵਿੱਚ। ਟਾਰਗੇਟ ਕੀ? ਅਸੀਂ ਸਾਡੇ ਸਾਡੇ ਦਿਲ ਦੀ, ਨਹੀਂ, ਮੇਰੀ ਇੱਕ ਬੇਨਤੀ ਸੁਣੋ, ਸਾਡੇ ਦਿਲ ਦੀ ਖੁਆਇਸ਼ ਹੈ, ਅਸੀਂ ਸਿੱਖ ਹਾਂ, ਸਾਨੂੰ ਮਾਣ ਅਸੀਂ ਸਿੱਖ ਹਾਂ, ਉਹ ਤਾਂ ਕੋਈ ਗੱਲ ਹੀ ਹੈ ਨਹੀਂ ਬ੍ਰਦਰ।
ਜੇ ਪਾਰਟੀ
ਮੈਂ ਉਹੀ ਤੁਹਾਨੂੰ ਦੱਸਦਾ, ਜਵਾਬ ਦਿੱਤਾ।
ਕੱਲੇ ਅੰਮ੍ਰਿਤਪਾਲ ਦੇ ਮਾਤਾ ਪਿਤਾ ਆਉਣਗੇ ਜਾਂ ਸਰਬਜੀਤ ਹੋਣਾ ਦੇ ਵੀ ਆਉਣ, ਉਹ ਵੀ ਆਉਣ?
ਉਹੀ ਉਹ ਨਾਂ ਭੁੱਲ ਗਏ ਸੀ ਮੈਂ, ਇਹੀ ਇਹਨਾਂ ਨੇ ਕਿਹਾ ਸੀ ਕਿ ਸਰਬਜੀਤ ਸਿੰਘ ਦੇ ਮਾਤਾ ਪਿਤਾ ਤੇ ਅ- ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਤੇ ਖਾਲਸਾ ਜਿਹੜੇ ਸ- ਆਪਣੇ ਸਰਬ- ਸਰਬਜੀਤ ਸਿੰਘ ਖਾਲਸਾ ਜੀ, ਉਹ ਸਾਰੇ ਆ ਕੇ ਇੱਥੇ ਮਦਦ ਕਰਨ ਤਾਂ ਜੋ ਅਸੀਂ ਇਲੈਕਸ਼ਨ ਨੂੰ ਜਿੱਤ ਸਕੀਏ।
ਵੀ ਸਾਡੀ ਮਦਦ ਕਰਨ, ਅਸੀਂ ਇਲੈਕਸ਼ਨ ਲੜਾਂਗੇ, ਕਿਉਂਕਿ ਇਸ ਟਾਈਮ
ਯਾਨੀ ਕੰਪੇਨਿੰਗ ਵਾਸਤੇ ਸੱਦਾ ਦੇ ਰਹੇ ਕੰਪੇਨਿੰਗ।
ਹਾਂਜੀ।
ਹਾਂਜੀ, ਬਿਲਕੁਲ।
ਸਿੰਘ ਮਾਨ ਨੂੰ ਵੀ ਦਿੰਦੇ ਹੋ?
ਹਾਂਜੀ ਹਾਂਜੀ ਸਿਮਰਨਜੀਤ ਮਾਨ ਨੂੰ ਵੀ ਦਿੰਦੇ ਹਾਂ।
ਰਾਜਪਾਲ ਜੀ, ਪਹਿਲੇ ਦਿਨ ਤੋਂ ਆਰਤੀ ਰਾਜਪੂਤ ਆਪਣੇ ਵਾਸਤੇ ਟਿਕਟ ਮੰਗ ਰਹੀ ਸੀਗੀ, ਕਹਿੰਦੇ ਸੀ ਬੀਬੀ ਜਗੀਰ ਕੌਰ ਨੇ ਇਹ ਜਾਣ ਕੇ ਟਿਕਟ ਹਰਾਉਣ ਵਾਸਤੇ ਦਿੱਤੀ ਹੈ, ਉਹਦੇ ਬਾਰੇ ਕੀ ਕਹੋਗੇ?
ਹਾਂਜੀ,
ਬੀਬੀ ਜਗੀਰ ਕੌਰ ਨੇ ਟਿਕਟ ਜਿਹੜੀ ਅਕਾਲੀ ਦਲ ਦੀ ਸੁਰਜੀਤ ਕੌਰ ਮੈਡਮ ਨੂੰ
ਦੇਖੋ, ਆਰਤੀ ਰਾਜਪੂਤ ਤਿੰਨ ਮਹੀਨੇ ਪਹਿਲਾਂ ਪਾਰਟੀ ਜੁਆਇਨ ਕਰਦੀ ਹੈ, ਦੋ ਮਹੀਨੇ ਪਹਿਲਾਂ, ਮੈਂ ਤਾਂ ਮਿਲਿਆ ਵੀ ਨਹੀਂ, ਇੱਕ ਵਾਰੀ ਮਿਲਿਆ ਮੇਰੇ ਖਿਆਲ ਤੇ ਬੀਜੇਪੀ ਤੋਂ ਆਏ ਨੇ, ਆਂਦੇ ਹੀ ਉਹਨਾਂ ਨੂੰ ਮੀਤ ਪ੍ਰਧਾਨ ਬਣਾ ਦਿੱਤਾ ਜਾਂਦਾ। ਹੁਣ ਟਿਕਟ ਤਾਂ ਹਲਕੇ ਦੇ ਵਿੱਚੋਂ ਹੀ ਕਿਸੇ ਨੂੰ ਦੇਣੀ ਸੀ ਨਾ ਜੀ ਉਹਨਾਂ ਨੇ, ਉਹ ਤਾਂ ਰਹਿੰਦੇ ਨਾਰਥ ਦੇ ਵਿੱਚ ਨੇ, ਵੈਸਟ ਦੇ ਵਿੱਚ ਤਾਂ ਕੋਈ ਹੈ ਨਹੀਂ ਸੀ ਆਧਾਰ। ਨਾਲੇ ਇਹ ਫੈਸਲਾ, ਇੱਕ ਮਿੰਟ,
ਸੁਖਬੀਰ ਬਾਦਲ ਦਾ ਫੋਨ ਆਇਆ, ਫਿਰ ਮੇਰੇ ਨੂੰ ਮੇਰਾ ਇਹਨਾਂ ਨੇ ਐਲਾਨ ਕੀਤਾ। ਅਸੀਂ ਉੱਥੇ ਹੋਟਲ 'ਚ ਸੀ ਸਾਰੇ।
ਤੁਹਾਡੀ ਗੱਲ ਹੋਈ ਸੀ ਪਾਰਟੀ ਪ੍ਰਧਾਨ ਨਾਲ?
ਹਾਂਜੀ।
ਪਾਰਟੀ ਪ੍ਰਧਾਨ ਨਾਲ ਤੁਹਾਡੀ ਗੱਲ ਹੋਈ ਸੀ?
ਹੋਈ ਸੀ ਅੱਜ।
ਨਹੀਂ ਨਹੀਂ, ਬੀਬੀ ਜੀ ਦੀ।
ਬੀਬੀ ਜੀ ਜਗੀਰ ਕੌਰ ਨਾਲ
ਚਲੋ ਦੇਖਿਓ।
ਇੱਕ ਮਿੰਟ ਦੱਸਿਓ, ਇੱਕ ਮਿੰਟ ਸ਼ਰਮਾ ਜੀ।
ਨਹੀਂ, ਉਹ ਪਾਰਟੀ ਵਾਲੇ ਨੂੰ ਆਏ ਸੀ, ਮੇਰੇ ਨਾਲ।
ਇਹ ਸਪੀਕਰ ਔਨ ਕਰਕੇ ਗੱਲ ਕੀਤੀ ਸੀ।
ਉਹਨਾਂ ਨੂੰ ਆਇਆ ਸੀ ਬੀਬੀ ਜਗੀਰ ਕੌਰ ਵਡਾਲਾ ਸਾਹਿਬ, ਬਾਕੀ ਸਾਰੇ ਸਾਡੇ।
ਦੱਸੋ ਕੀ ਆਇਆ ਸੀ, ਕੀ ਦੱਸੋ
ਕੀ ਗੱਲਬਾਤ
ਕਹਿੰਦੇ ਸੁਰਜੀਤ ਕੌਰ ਨੂੰ ਟਿਕਟ ਦਿੱਤੀ ਜਾਵੇ।
ਠੀਕ ਹੈ, ਤੁਹਾਡੀ ਟਿਕਟ ਦੀ ਹਾਂ ਸੁਖਬੀਰ ਸਿੰਘ ਹੋਰਾਂ ਨੇ?
ਹਾਂਜੀ, ਉਹਨਾਂ ਨੇ ਕੀਤੀ।
ਰਾਜਪਾਲ ਜੀ, ਤੁਸੀਂ ਗੱਲ ਕੀਤੀ ਹੈ ਕਿ ਸਿਮਰਨਜੀਤ ਸਿੰਘ ਮਾਨ ਜੀ ਨੂੰ ਵੀ ਅਸੀਂ ਅਪੀਲ ਕਰਦੇ
ਬਿਲਕੁਲ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੀ।
ਉਹਨਾਂ ਦਾ ਆਪਣਾ ਕੈਂਡੀਡੇਟ ਸਰਬਜੀਤ ਸਿੰਘ ਖੜੇ ਨੇ ਇੱਥੇ ਇਸ
ਕੋਈ ਗੱਲ ਨਹੀਂ, ਜੇ ਖੜੇ ਨੇ ਜੀ, ਅਸੀਂ ਤਾਂ ਅਪੀਲ ਤਾਂ ਕਰ ਹੀ ਸਕਦੇ ਹਾਂ ਨਾ, ਬੇਨਤੀ ਤਾਂ ਕਰ ਹੀ ਸਕਦੇ ਹਾਂ, ਉਹਦੇ 'ਚ ਤਾਂ ਕੋਈ ਗੱਲ ਨਹੀਂ। ਆਪਾਂ ਕੀ ਗੱਲ ਕਾਂਗਰਸ ਦੇ ਘਰ ਗੇਟ ਖੜਕਾਉਣ ਨਹੀਂ ਜਾਵਾਂਗੇ ਕਿ ਸਾਡੀ ਤੁਸੀਂ ਮਦਦ ਕਰੋ, ਸਾਡੀ ਵੋਟ ਪਾਓ? ਅਸੀਂ ਬੀਜੇਪੀ ਦੇ ਘਰ ਵੀ ਜਾਵਾਂਗੇ ਸਾਰੇ। ਅਸੀਂ ਜਦੋਂ ਡੋਰ ਟੂ ਡੋਰ ਕਰਦੇ ਹਾਂ ਤੇ ਆਪਾਂ ਕਿਸੇ ਦਾ ਘਰ ਦੇਖ ਕੇ ਥੋੜਾ ਖੜਕਾਉਂਦੇ ਹਾਂ ਕਿ ਇਹਦਾ ਘਰ ਕਿਹਦਾ ਹੈ, ਕਿਹਦਾ ਨਹੀਂ। ਤੇ ਬੈਲ ਤਾਂ ਮਾਰਨੀ ਹੈ, ਅਸੀਂ ਡੋਰ ਟੂ ਡੋਰ ਤਾਂ ਜਾਣਾ ਹੀ ਹੈ ਨਾ ਜੀ।
ਤੁਸੀਂ ਗੱਲ ਕਰਦੇ ਸੀਗੇ ਕਿ ਬੀਜੇਪੀ ਦੀ ਮਦਦ ਕਰਨ ਲਈ, ਬੀਜੇਪੀ ਨੂੰ ਜਿਤਾਉਣ ਦੇ ਲਈ ਜਿਹੜਾ ਅਕਾਲੀ ਦਲ ਸਾਡੇ ਤੇ ਪ੍ਰੈਸ਼ਰ ਪਾ ਰਿਹਾ।
ਮੈਂ ਮੰਨਣ ਦੀ ਗੱਲ ਕੀਤੀ, ਮੰਨਣ ਐਂਡ ਕੰਪਨੀ ਚਾਹੁੰਦੀ ਹੈ ਕਿ ਬੀਜੇਪੀ ਨੂੰ ਅ, ਫਾਇਦਾ ਮਿਲੇ।
ਜੀ
ਪਰ ਇਹ ਲੋਕ ਤਾਂ ਬੀਬੀ ਜਗੀਰ ਕੌਰ ਹੋਣਾ ਤੇ
ਉਹਨਾਂ ਨੇ ਬੰਦੇ ਭੇਜੇ ਨੇ, ਜਿਹੜੇ ਬਸਤੀ ਮਿੱਠੂ ਦੇ ਵਿੱਚ ਦੋ ਫਾੜ ਕਰਨ ਦੀ ਕੋਸ਼ਿਸ਼ ਮੰਨਣ ਐਂਡ ਕੰਪਨੀ ਨੇ ਕੀਤੀ, ਉਹ ਸਾਰੇ ਬੰਦੇ ਬੀਜੇਪੀ 'ਚ ਸ਼ਾਮਲ ਕਰਾਏ ਇਹਨਾਂ ਨੇ ਪਿਛਲੇ ਦੋ ਦਿਨਾਂ ਦੇ ਵਿੱਚ।
ਜਿਹੜੇ ਇਹਨਾਂ ਦੇ ਉਲਟ ਚੱਲੇ।
ਹਾਂਜੀ।
ਜੀ ਜੀ ਤੁਹਾਡੀ ਗੱਲ ਹੋਈ ਸੀ ਕਿ ਬੀਬੀ ਜਗੀਰ ਕੌਰ ਹੋਰਾਂ ਦੇ ਨਾਲ ਜਦੋਂ ਉਹਨਾਂ ਨੇ ਮੀਟਿੰਗ ਹੋਈ ਉਸ ਤੋਂ ਪਹਿਲਾਂ ਜਾਂ ਬਾਅਦ ਆਫਟਰ ਮੀਟਿੰਗ?
ਇਹਨਾਂ ਨਾਲ ਗੱਲ ਹੋਈ।
ਜਗੀਰ ਕੌਰ ਹੋਰਾਂ ਦੇ ਨਾਲ ਵੀ?
ਉਹ ਸਾਡੇ ਨਾਲ ਹੀ ਰਹਿੰਦੇ ਨੇ।
ਉਹ ਕਹਿੰਦੇ ਨੇ ਕਿ ਪ੍ਰਚਾਰ ਕਰਨਗੇ ਉਹ ਤੁਹਾਡੇ ਨਾਲ?
ਹਾਂਜੀ, ਉਹ ਸਾਡੇ ਨਾਲ ਤੁਰਨਗੇ ਹੁਣ, ਸਾਰੇ ਪਾਰਟੀ ਵਾਲੇ ਤੁਰਨਗੇ ਸਾਡੇ।
ਜਿਹੜਾ ਸਿੰਬਲ ਆਇਆ ਸੀ ਜਾਂ ਅਥਾਰਟੀ ਲੈਟਰ ਇਹਨਾਂ ਨੂੰ ਮਿਲੀ ਸੀ, ਉਹ ਸੁਖਬੀਰ ਹੋਣਾ ਦੇ ਸਾਈਨ?
ਆਹ ਦੇਖੋ ਜੀ,
ਉਹ ਕਿਹਦਾ ਸਾਈਨ?
ਆ ਸੁਖਬੀਰ ਸਿੰਘ ਬਾਦਲ ਜੀ ਨੇ।
ਇੱਧਰ ਦਿਖਾਓ ਭਾਜੀ, ਥੋੜਾ ਫੇਸ ਤੋਂ ਨੀਚੇ ਕਰ ਲਓ। ਬੀਬੀ ਜੀ, ਇੱਧਰ ਦੇਖਿਓ।
ਇਹ ਮੈਂ ਨਹੀਂ ਲੈ ਕੇ ਆਇਆ ਸੀ, ਇਹ ਵਡਾਲਾ ਸਾਹਿਬ ਨੇ ਬੰਦਾ ਭੇਜਿਆ ਸੀ ਤੇ ਦਫ਼ਤਰੋਂ ਲੈ ਕੇ ਆਏ ਸੀ। ਉੱਨੀ ਤਰੀਕ ਜਾਂ ਵੀਹ ਤਰੀਕ ਨੂੰ, ਮੈਨੂੰ ਡੇਟ ਐਗਜ਼ੈਕਟ ਨਹੀਂ ਯਾਦ ਹੈ, ਜਾਂ ਉੱਨੀ ਨੂੰ ਵੀਹ ਨੂੰ ਆਏ ਸੀ।
ਖੇਡ ਮੰਤਰੀ ਮੀਤ ਹੇਅਰ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਅਠਾਰਵੀਂ ਲੋਕ ਸਭਾ ਦੇ ਪਹਿਲੇ ਸੈਸ਼ਨ ਦੇ ਦੂਸਰੇ ਦਿਨ ਮੀਤ ਹੇਅਰ ਨੇ ਐਮਪੀ ਵਜੋਂ ਸਹੁੰ ਚੁੱਕੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਸੀ ਤੇ ਅੱਜ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਗਿਆ ਹੈ। ਦੱਸ ਦਈਏ ਕਿ ਸੰਗਰੂਰ ਤੋਂ ਉਹਨਾਂ ਨੇ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਲੜੀਆਂ ਸਨ ਤੇ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਅੱਜ ਆਪਣਾ ਅਸਤੀਫਾ ਦਿੱਤਾ ਸੀ ਤੇ ਉਹਨਾਂ ਦਾ ਅਸਤੀਫਾ ਅੱਜ ਪ੍ਰਵਾਨ ਕਰ ਲਿਆ ਗਿਆ ਹੈ। ਦੱਸ ਦਈਏ ਕਿ ਪੰਜਾਬ ਤੋਂ ਆਪ ਦੇ ਤਿੰਨ ਸੰਸਦ ਮੈਂਬਰ ਚੁਣੇ ਗਏ ਹਨ। ਗੁਰਮੀਤ ਸਿੰਘ ਮੀਤ ਹੇਅਰ ਨੇ ਸੰਗਰੂਰ ਤੋਂ ਚੋਣ ਲੜੀ ਸੀ ਤੇ ਸਿਮਰਨਜੀਤ ਸਿੰਘ ਮਾਨ ਨੂੰ ਹਰਾ ਕੇ ਵੱਡੇ ਫਰਕ ਦੇ ਨਾਲ ਜਿੱਤ ਦਰਜ ਕੀਤੀ ਸੀ। ਮੀਤ ਹੇਅਰ ਦੇ ਸੰਗਰੂਰ ਜਿੱਤਣ ਦੇ ਬਾਅਦ ਉਹਨਾਂ ਦੀ ਬਰਨਾਲਾ ਸੀਟ ਖਾਲੀ ਹੋ ਗਈ ਹੈ, ਜਿਸ ਤੋਂ ਬਾਅਦ ਚੋਣ ਕਮਿਸ਼ਨ ਵੱਲੋਂ ਜਲਦੀ ਹੀ ਇਸ ਸੀਟ ਦੇ ਉੱਪਰ ਬਾਈ ਇਲੈਕਸ਼ਨ ਕਰਵਾਈ ਜਾਏਗੀ। ਸਿਰਫ ਬਰਨਾਲਾ ਹੀ ਨਹੀਂ, ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸੁਖਜਿੰਦਰ ਰੰਧਾਵਾ, ਗਿੱਦੜਬਾਹਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਸੰਸਦ ਪਹੁੰਚਣ ਮਗਰੋਂ ਇੱਥੇ ਵੀ ਉਪ ਚੋਣ ਹੋਵੇਗੀ, ਜਦੋਂ ਕਿ ਜਲੰਧਰ ਦੇ ਵਿੱਚ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਅਗਲੇ ਮਹੀਨੇ ਚੋਣਾਂ ਹੋਣ ਜਾ ਰਹੀਆਂ ਨੇ। ਦੱਸ ਦਈਏ ਕਿ ਮੀਤ ਹੇਅਰ ਨੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬਰਨਾਲਾ ਖੇਤਰ ਤੋਂ ਪੰਜਾਹ ਫੀਸਦੀ ਵੋਟਾਂ ਹਾਸਲ ਕਰਕੇ ਜਿੱਤ ਹਾਸਲ ਕੀਤੀ ਸੀ। ਇਸ ਦੇ ਨਾਲ ਹੀ ਉਹਨਾਂ ਨੂੰ ਸਰਕਾਰ ਵਿੱਚ ਕੈਬਨਿਟ ਮੰਤਰੀ ਬਣਾਇਆ ਗਿਆ ਸੀ। ਉਹਨਾਂ ਨੂੰ ਪਹਿਲਾਂ ਪੰਜ ਵਿਭਾਗ ਦਿੱਤੇ ਗਏ ਸਨ, ਜਦੋਂ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਗੁਰਮੀਤ ਸਿੰਘ ਮੀਤ ਹੇਅਰ ਨੇ ਸੰਗਰੂਰ ਤੋਂ ਕਾਂਗਰਸ ਸੁਖਪਾਲ ਖਹਿਰਾ ਨੂੰ ਇੱਕ ਲੱਖ ਬਹੱਤਰ ਹਜ਼ਾਰ ਪੰਜ ਸੌ ਸੱਠ ਵੋਟਾਂ ਦੇ ਫਰਕ ਦੇ ਨਾਲ ਹਰਾ ਕੇ ਲੋਕ ਸਭਾ ਚੋਣ ਦੇ ਵਿੱਚ ਜਿੱਤ ਹਾਸਲ ਕੀਤੀ। ਦੱਸ ਦਈਏ ਕਿ ਵਿਧਾਨ ਸਭਾ ਦੇ ਵਿੱਚ ਜਿੱਤ ਹਾਸਲ ਕਰਨ ਤੋਂ ਬਾਅਦ ਮੀਤ ਹੇਅਰ ਨੂੰ ਪੰਜ ਵਿਭਾਗ ਦਿੱਤੇ ਗਏ ਸਨ, ਪਰ ਉਹਨਾਂ ਤੋਂ ਇਹ ਪੰਜ ਵਿਭਾਗਾਂ ਦੇ ਵਿੱਚੋਂ ਤਿੰਨ ਵਿਭਾਗ ਖੋਹ ਲਏ ਗਏ ਸਨ ਤੇ ਸਿਰਫ ਖੇਡ ਅਤੇ ਯੁਵਾ ਮਹਿਕਮਾ ਹੀ ਉਹਨਾਂ ਨੂੰ ਦਿੱਤਾ ਗਿਆ ਸੀ। ਪਰ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੇ ਉੱਪਰ ਪਾਰਟੀ ਵੱਲੋਂ ਮੁੜ ਵਿਸ਼ਵਾਸ ਜਤਾਇਆ ਗਿਆ। ਉਹਨਾਂ ਨੂੰ ਸੰਗਰੂਰ ਸੀਟ ਤੋਂ ਉਮੀਦਵਾਰ ਖੜ੍ਹਾ ਕੀਤਾ ਗਿਆ ਤੇ ਉਹਨਾਂ ਨੇ ਸੰਗਰੂਰ ਸੀਟ ਤੋਂ ਜਿੱਤ ਹਾਸਲ ਕਰਕੇ ਇੱਕ ਵਾਰ ਫਿਰ ਪਾਰਟੀ ਦਾ ਵਿਸ਼ਵਾਸ ਜਿੱਤ ਲਿਆ ਹੈ। ਇੱਕ ਵਾਰੀ ਫਿਰ ਦੱਸ ਦਈਏ ਕਿ ਮੀਤ ਹੇਅਰ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਹੁਣ ਦੱਸ ਦਈਏ ਕਿ ਦਸ ਜੁਲਾਈ ਨੂੰ ਜ਼ਿਮਨੀ ਚੋਣ ਜਲੰਧਰ ਵੈਸਟ ਸੀਟ ਦੇ ਉੱਪਰ ਹੋਣ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਇਸ ਚੋਣ ਤੋਂ ਬਾਅਦ ਪੰਜਾਬ ਦੀ ਮੰਤਰੀ ਮੰਡਲ ਦੇ ਵਿੱਚ ਵੱਡੇ ਫੇਰਬਦਲ ਹੋ ਸਕਦੇ ਨੇ। ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਨਵੇਂ ਚਿਹਰੇ ਦੇਖਣ ਨੂੰ ਮਿਲ ਸਕਦੇ ਨੇ। ਦੁਖਦਾਈ ਘਟਨਾ ਸਾਹਮਣੇ ਨਿਕਲ ਕੇ ਆਈ ਹੈ। ਦੱਸ ਦਈਏ ਕਿ ਇੱਕ ਭਿਆਨਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ ਤੇ ਚਾਰ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਜਾਣਕਾਰੀ ਅਨੁਸਾਰ ਇਹ ਖਬਰ ਪਠਾਨਕੋਟ ਤੋਂ ਨਿਕਲ ਕੇ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਪਠਾਨਕੋਟ ਦੇ ਕਾਠਵਾਲਾ ਪੁਲ ਦੇ ਉੱਪਰ ਭਿਆਨਕ ਹਾਦਸਾ ਵਾਪਰਿਆ ਹੈ। ਇੱਕ ਗੱਡੀ ਪੁਲ ਤੋਂ ਨਹਿਰ ਦੇ ਵਿੱਚ ਜਾ ਡਿੱਗੀ ਹੈ, ਜਿਸ ਦੇ ਵਿੱਚ ਛੇ ਨੌਜਵਾਨ ਮੌਜੂਦ ਸਨ ਤੇ ਮੌਕੇ ਤੇ ਹੀ ਦੋ ਨੌਜਵਾਨਾਂ ਦੀ ਇਹਨਾਂ ਨੌਜਵਾਨਾਂ ਦੇ ਵਿੱਚੋਂ ਮੌਤ ਹੋ ਗਈ ਹੈ ਤੇ ਚਾਰ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਅਨੁਸਾਰ ਇਹ ਨੌਜਵਾਨ ਪਠਾਨਕੋਟ ਦੇ ਵਿੱਚ ਪੈਂਦੀ ਰਿਹਾਇਸ਼ ਤੋਂ ਜਨਮ ਦਿਨ ਮਨਾ ਕੇ ਵਾਪਸ ਆਪਣੇ ਪਿੰਡ ਜਾ ਰਹੇ ਤੇ ਰਸਤੇ ਦੇ ਵਿੱਚ ਇਹਨਾਂ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰੀ ਹੈ। ਰਾਤ ਦੇ ਕਰੀਬ ਸਵਾ ਇੱਕ ਵਜੇ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਵਾਪਸ ਆ ਰਹੇ ਸਨ ਤਾਂ ਇਹਨਾਂ ਦੀ ਕਾਰ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਸੀ ਤੇ ਇਹ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਸਮੇਂ ਇਹਨਾਂ ਦੇ ਕਾਰ ਦਾ ਬੈਲੈਂਸ ਵਿਗੜ ਗਿਆ ਤੇ ਤੇ ਗੱਡੀ ਨਹਿਰ ਵਿੱਚ ਜਾ ਡਿੱਗੀ, ਜਿਸ ਦੌਰਾਨ ਚਾਰ ਨੌਜਵਾਨਾਂ ਨੇ ਫੁਰਤੀ ਮਾਰ ਕੇ ਆਪਣੀ ਜਾਨ ਬਚਾ ਲਈ, ਗੱਡੀ ਦੇ ਵਿੱਚੋਂ ਬਾਹਰ ਆ ਗਏ, ਪਰ ਦੋ ਨੌਜਵਾਨ ਗੱਡੀ ਦੇ ਵਿੱਚ ਹੀ ਫਸੇ ਰਹਿ ਗਏ ਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਦੋ ਨੌਜਵਾਨਾਂ ਦੀ ਮੌਤ ਹੋ ਗਈ, ਉਹਨਾਂ ਵਿੱਚੋਂ ਇੱਕ ਨੌਜਵਾਨ ਛੇ ਮਹੀਨੇ ਪਹਿਲਾਂ ਹੀ ਸਾਊਥ ਕੋਰੀਆ ਤੋਂ ਵਾਪਸ ਆਇਆ ਸੀ ਤੇ ਤਿੰਨ ਮਹੀਨੇ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਉਸ ਦੀ ਪਤਨੀ ਕੈਨੇਡਾ ਚਲੀ ਗਈ ਸੀ ਤੇ ਪੰਦਰਾਂ ਵੀਹ ਦਿਨਾਂ ਤੱਕ ਇਸ ਨੌਜਵਾਨ ਨੇ ਵੀ ਆਪਣੀ ਪਤਨੀ ਦੇ ਕੋਲ ਕੈਨੇਡਾ ਜਾਣਾ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕੈਨੇਡਾ ਜਾਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ ਹੈ। ਇੱਕ ਵਾਰੀ ਫੇਰ ਦੱਸ ਦਈਏ ਕਿ ਪਠਾਨਕੋਟ ਤੋਂ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਹ ਨੌਜਵਾਨ ਪਠਾਨਕੋਟ ਦੇ ਵਿੱਚ ਪੈਂਦੀ ਆਪਣੀ ਰਿਹਾਇਸ਼ ਤੇ ਆਪਣੇ ਛੋਟੇ ਭਰਾ ਦਾ ਜਨਮ ਦਿਨ ਮਨਾ ਕੇ ਵਾਪਸ ਆਪਣੇ ਪਿੰਡ ਅਲੀਗੜ੍ਹ ਨੂੰ ਆ ਰਹੇ ਸਨ ਤੇ ਰਸਤੇ ਦੇ ਵਿੱਚ ਇਹਨਾਂ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰੀ ਹੈ ਤੇ ਇਸ ਘਟਨਾ ਦੇ ਵਿੱਚ ਦੋ ਨੌਜਵਾਨ ਆਪਣੀ ਜਾਨ ਗਵਾ ਚੁੱਕੇ ਨੇ ਤੇ ਚਾਰ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਤੇ ਇਸ ਘਟਨਾ ਦੇ ਮਗਰੋਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਿੱਥੇ ਜਨਮ ਦਿਨ ਨੂੰ ਲੈ ਕੇ ਪੂਰੇ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਉੱਥੇ ਹੀ ਹੁਣ ਸੋਗ ਦੀ ਲਹਿਰ ਦੌੜ ਰਹੀ ਹੈ। ਦਰਬਾਰ ਸਾਹਿਬ 'ਚ ਯੋਗਾ ਕਰਨ ਵਾਲੀ ਕੁੜੀ ਅਰਚਨਾ ਮਕਵਾਨਾ ਦਾ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਅਰਚਨਾ ਮਕਵਾਨਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਹੋਰ ਵੀਡੀਓ ਜਾਰੀ ਕੀਤਾ ਹੈ, ਜਿਸ ਦੇ ਵਿੱਚ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਰਾ ਜਵਾਬ ਦਿੰਦੀ ਹੋਈ ਨਜ਼ਰ ਆ ਰਹੀ ਹੈ। ਉਹ ਸਿੱਧਾ ਸਿੱਧਾ ਕਹਿ ਰਹੀ ਹੈ ਕਿ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਉਸ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਹੈ, ਜੇਕਰ ਉਹ ਵਾਪਸ ਨਹੀਂ ਲੈਂਦੀ ਤਾਂ ਉਹ ਆਪਣੀ ਟੀਮ ਦੇ ਨਾਲ ਲੀਗਲ ਫਾਈਟ ਕਰਨ ਨੂੰ ਤਿਆਰ ਹੈ। ਜੀ ਹਾਂ, ਦੱਸ ਦਈਏ ਕਿ ਇੱਕੀ ਜੂਨ ਨੂੰ ਇੰਟਰਨੈਸ਼ਨਲ ਯੋਗਾ ਡੇ ਦੇ ਉੱਪਰ ਅਰਚਨਾ ਮਕਵਾਨਾ ਦੇ ਵੱਲੋਂ ਸ਼੍ਰੀ ਹਰਮੰਦਰ ਸਾਹਿਬ ਵਿਖੇ ਪਰਿਕਰਮਾ ਦੇ ਵਿੱਚ ਯੋਗ ਕੀਤਾ ਗਿਆ ਸੀ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈਆਂ, ਜਿਸ ਤੋਂ ਬਾਅਦ ਸਿੱਖ ਸੰਗਤਾਂ ਦੇ ਵੱਲੋਂ ਇਸ ਗੱਲ ਦੇ ਉੱਪਰ, ਇਹਨਾਂ ਤਸਵੀਰਾਂ ਦੇ ਉੱਪਰ ਇਤਰਾਜ਼ ਜਤਾਇਆ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਦੇ ਉੱਪਰ ਰੋਸ ਜਤਾਇਆ ਗਿਆ ਤੇ ਉਹਨਾਂ ਨੇ ਅਰਚਨਾ ਮਕਵਾਨਾ ਦੇ ਖਿਲਾਫ ਅੰਮ੍ਰਿਤਸਰ ਪੁਲਿਸ ਦੇ ਵਿੱਚ ਐਫ ਆਈ ਆਰ ਦਰਜ ਕਰਵਾਈ ਗਈ ਤੇ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਅਰਚਨਾ ਮਕਵਾਨਾ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਨੇ ਕੱਲ੍ਹ ਅਰਚਨਾ ਮਕਵਾਨਾ ਨੂੰ ਨੋਟਿਸ ਭੇਜਿਆ ਤੇ ਇਸ ਨੋਟਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਤੀਹ ਜੂਨ ਨੂੰ ਅਰਚਨਾ ਮਕਵਾਨਾ ਨੂੰ ਪੁਲਿਸ ਦੇ ਸਾਹਮਣੇ ਪੇਸ਼ ਹੋਣਾ ਪਵੇਗਾ, ਆਪਣੇ ਬਿਆਨ ਦਰਜ ਕਰਵਾਉਣੇ ਪੈਣਗੇ। ਤੇ ਉਹਨਾਂ ਨੇ ਵੀ ਲਿਖਿਆ ਸੀਗਾ ਕਿ ਜੇਕਰ ਤੀਹ ਜੂਨ ਨੂੰ ਅਰਚਨਾ ਮਕਵਾਨਾ ਪੇਸ਼ ਨਹੀਂ ਹੁੰਦੀ ਤਾਂ ਉਸ ਨੂੰ ਦੋ ਹੋਰ ਨੋਟਿਸ ਭੇਜੇ ਜਾਣਗੇ। ਜੇਕਰ ਉਹਨਾਂ ਦੋ ਨੋਟਿਸਾਂ ਦੇ ਬਾਵਜੂਦ ਵੀ ਅਰਚਨਾ ਮਕਵਾਨਾ ਪੁਲਿਸ ਅੱਗੇ ਪੇਸ਼ ਨਹੀਂ ਹੁੰਦੀ, ਬਿਆਨ ਦਰਜ ਨਹੀਂ ਕਰਵਾਉਂਦੀ ਤਾਂ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਤੇ ਹੁਣ ਅਰਚਨਾ ਮਕਵਾਨਾ ਦੀ ਇਹ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਕੋਰਾ ਜਵਾਬ ਦਿੰਦੀ ਹੋਈ ਨਜ਼ਰ ਆਈ ਹੈ। ਆਓ ਅਰਚਨਾ ਮਕਵਾਨਾ ਦਾ ਤੁਹਾਨੂੰ ਇਹ ਵੀਡੀਓ ਪਹਿਲਾਂ ਦਿਖਾਉਂਦੇ ਹਾਂ।
नमस्ते एवरीवन। इक्कीस जून को जब मैं शीर्षासन कर रही थी अमृतसर गोल्डन टेम्पल में, वहाँ पे हजारों सिख लोग खड़े थे। ओके, सब ने देखा मैंने किया। जिसने फोटो खींचा वो भी एक सरदार जी थे, वो तो मेरे से पहले भी बहुत सारे फोटो खींच रहे थे और जो सेवादार वहाँ पे खड़े थे उन्होंने उसको भी नहीं रोका था। तो वो सेवादार भी बायस्ड ही है, वो कभी किसी को रोकते हैं, कभी किसी को नहीं रोकते हैं। इसलिए मैंने सोचा मैं भी एक फोटो खींच लेती हूँ, मुझे तो कुछ गलत नहीं लग रहा। तो जब मैं कर रही थी तब लाइव जितने लोग थे वहाँ पे खड़े थे उनके सेंटिमेंट्स को तो हर्ट नहीं हुआ, तो मैं मेरे को नहीं लगा मैंने कुछ गलत किया है। पर सात समुंदर पार किसी को लगा कि भाई इन्होंने गलत किया, उसने मेरा फोटो वायरल कर दिया नेगेटिव वे से और लोगों को फिर वो पूरा वाइल्ड किया। उस पर उन्होंने एस जी पी सी ऑफिशियल ने मेरे अगेंस्ट एफ आई आर कर दी बेसलेस, तो ये और बुरा हो गया। वरना मेरा इंटेंट खराब नहीं था। ओके, आप सी सी टी वी कैमरा का पूरा का पूरा फुटेज पब्लिक कर दीजिए, आपको सब कुछ क्लियर दिख जाएगा। मुझे बताइए कि वहां पे कोई कहीं पे लिखा नहीं है रूल्स एंड रेगुलेशंस। अगर आपके लोकल सिख कम्युनिटी को रूल्स एंड रेगुलेशन नहीं पता जो रोज गुरुद्वारा आते हैं, तो मैं एक हिंदू लड़की जो गुजरात से पहली बार पंजाब आई है उसको कैसे पता चलेगा? वहां पे किसी ने मुझे रोका नहीं, कुछ नहीं बोला। बोलते तो मैं डिलीट कर देती फोटो, मुझे क्या प्रॉब्लम थी? मेरे अगेंस्ट ये फालतू के एफ आई आर करने की जरूरत क्या थी? इतना सारा मेंटल टॉर्चर हरासमेंट मेरे को हुआ, उसका क्या? अभी भी टाइम है, आप एफ आई आर वापस ले लीजिए, वरना मैं और मेरी लीगल टीम फाइट करने के लिए रेडी है। हर हर महादेव।
ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਇਹ ਮਾਮਲਾ ਕਿੱਧਰ ਨੂੰ ਜਾਂਦਾ ਹੈ, ਕਿ ਅਰਚਨਾ ਮਕਵਾਨਾ ਤੀਹ ਜੂਨ ਨੂੰ ਪੁਲਿਸ ਅੱਗੇ ਪੇਸ਼ ਹੁੰਦੀ ਹੈ, ਆਪਣੇ ਬਿਆਨ ਦਰਜ ਕਰਵਾਉਂਦੀ ਹੈ। ਜੇਕਰ ਉਹ ਤੀਹ ਜੂਨ ਨੂੰ ਨਹੀਂ ਆਉਂਦੀ ਤਾਂ ਜਿਹੜੇ ਦੋ ਨੋਟਿਸ ਹੋਰ ਭੇਜੇ ਜਾਣਗੇ ਉਹਨਾਂ ਦੇ ਵਿੱਚ ਉਹ ਅੰਮ੍ਰਿਤਸਰ ਦੇ ਵਿੱਚ ਬਿਆਨ ਦਰਜ ਕਰਵਾਉਣ ਆਉਂਦੀ ਹੈ ਜਾਂ ਨਹੀਂ। ਜੇਕਰ ਉਹ ਨਹੀਂ ਆਉਂਦੀ ਤਾਂ ਕੀ ਪੁਲਿਸ ਉਸ ਨੂੰ ਗ੍ਰਿਫਤਾਰ ਕਰੇਗੀ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਰਹੇਗੀ। ਟੀ ਟਵੰਟੀ ਵਰਲਡ ਕੱਪ ਦੀ ਗੱਲ ਕਰੀਏ ਤਾਂ ਅੱਜ ਭਾਰਤ ਤੇ ਇੰਗਲੈਂਡ ਦੇ ਵਿੱਚ ਸੈਮੀ ਫਾਈਨਲ ਮੁਕਾਬਲਾ ਹੋਵੇਗਾ। ਦੱਸ ਦਈਏ ਕਿ ਇਹ ਮੁਕਾਬਲਾ ਗੁਆਨਾ ਦੇ ਪ੍ਰੋਵੀਡੈਂਸ ਸਟੇਡੀਅਮ ਦੇ ਵਿੱਚ ਹੋਏਗਾ। ਫਿਲਹਾਲ ਗੁਆਨਾ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਇਹ ਵੀ ਕਿਹਾ ਹੈ ਕਿ ਮੈਚ ਦੇ ਸਮੇਂ ਦੇ ਦੌਰਾਨ ਵੀ ਪਚੱਤਰ ਪਰਸੈਂਟ ਬਾਰਿਸ਼ ਹੋਣ ਦੀ ਸੰਭਾਵਨਾ ਦੱਸੀ ਗਈ ਹੈ। ਤੇ ਇਸ ਦੇ ਨਾਲ ਹੀ ਹੁਣ ਇਹ ਸਵਾਲ ਉੱਠ ਰਹੇ ਨੇ ਕਿ ਜੇਕਰ ਮੀਂਹ ਪੈਣ ਦੇ ਦੌਰਾਨ ਇਹ ਮੈਚ ਰੱਦ ਹੋ ਜਾਂਦਾ ਹੈ ਤਾਂ ਫਾਈਨਲ ਦੇ ਵਿੱਚ ਕਿਹੜੀ ਟੀਮ ਪਹੁੰਚੇਗੀ। ਤੇ ਦੱਸ ਦਈਏ ਕਿ ਨਿਯਮਾਂ ਅਨੁਸਾਰ ਫਾਈਨਲ ਦੇ ਵਿੱਚ ਉਹ ਟੀਮ ਪਹੁੰਚੇਗੀ ਜਿਹੜੀ ਆਪਣੇ ਗਰੁੱਪ ਦੇ ਵਿੱਚ ਟੌਪ ਤੇ ਰਹੀ ਹੈ। ਤੇ ਇੰਗਲੈਂਡ ਦੀ ਗੱਲ ਕਰੀਏ ਤਾਂ ਇੰਗਲੈਂਡ ਆਪਣੇ ਗਰੁੱਪ ਦੇ ਵਿੱਚ ਟੌਪ ਟੂ ਤੇ ਰਹੀ ਹੈ। ਇਸ ਦਾ ਮਤਲਬ ਹੈ ਕਿ ਇੰਗਲੈਂਡ ਨੂੰ ਜੇਕਰ ਮੈਚ ਰੱਦ ਹੋ ਜਾਂਦਾ ਹੈ ਤਾਂ ਨੁਕਸਾਨ ਝੱਲਣਾ ਪੈ ਸਕਦਾ ਹੈ, ਕਿਉਂਕਿ ਟੌਪ ਵਨ ਤੇ ਆਪਣੇ ਗਰੁੱਪ ਦੇ ਵਿੱਚ ਟੀਮ ਇੰਡੀਆ ਰਹੀ ਹੈ ਤੇ ਟੀਮ ਇੰਡੀਆ ਫਿਰ ਫਾਈਨਲ ਦੇ ਵਿੱਚ ਮੈਚ ਖੇਡੇਗੀ। ਹਾਲਾਂਕਿ ਭਾਰਤ ਦੇ ਸੈਮੀਫਾਈਨਲ ਲਈ ਰਿਜ਼ਰਵ ਡੇ ਨਹੀਂ ਹੋ ਸਕਦਾ, ਪਰ ਮੈਚ ਲਈ ਦੋ ਸੌ ਪੰਜਾਹ ਮਿੰਟ ਦਾ ਵਾਧੂ ਸਮਾਂ ਦਿੱਤਾ ਗਿਆ ਹੈ। ਇਸ ਲਈ ਜੇਕਰ ਬਾਰਿਸ਼ ਸਮੇਂ-ਸਮੇਂ ਤੇ ਰੁਕਦੀ ਰਹੀ ਤਾਂ ਮੈਚ ਕਿਸੇ ਤਰ੍ਹਾਂ ਪੂਰਾ ਹੋ ਸਕਦਾ ਹੈ। ਭਾਰਤ ਇੰਗਲੈਂਡ ਦਾ ਮੈਚ ਗੁਆਨਾ ਵਿੱਚ ਸਥਾਨਕ ਸਮੇਂ ਅਨੁਸਾਰ ਸਵੇਰੇ ਸਾਢੇ ਦਸ ਵਜੇ ਸ਼ੁਰੂ ਹੋ ਜਾਵੇਗਾ। ਜੇਕਰ ਅਸੀਂ ਲਗਭਗ ਸਾਢੇ ਚਾਰ ਘੰਟਿਆਂ ਦਾ ਵਾਧੂ ਸਮਾਂ ਵੀ ਜੋੜਦੇ ਹਾਂ ਤਾਂ ਮੈਚ ਪੂਰਾ ਕਰਨ ਦੇ ਲਈ ਛੇ ਤੋਂ ਸੱਤ ਵਜੇ ਤੱਕ ਦਾ ਸਮਾਂ ਹੋਵੇਗਾ। ਜੇਕਰ ਟੀ ਟਵੰਟੀ ਮੈਚ ਵਿੱਚ ਬਾਰਿਸ਼ ਸ਼ੁਰੂ ਹੋ ਜਾਂਦੀ ਹੈ ਤਾਂ ਤਾਂ ਡੀ ਐਲ ਐਸ ਵਿਧੀ ਦੀ ਵਰਤੋਂ ਕਰਕੇ ਨਤੀਜਾ ਪ੍ਰਾਪਤ ਕਰਨ ਲਈ ਦੋਵਾਂ ਪਾਰੀਆਂ ਵਿੱਚ ਘੱਟੋ-ਘੱਟ ਪੰਜ ਓਵਰ ਖੇਡਣੇ ਜ਼ਰੂਰੀ ਹਨ। ਪਰ ਆਈ ਸੀ ਸੀ ਦੇ ਨਿਯਮਾਂ ਅਨੁਸਾਰ ਸੈਮੀਫਾਈਨਲ ਅਤੇ ਫਾਈਨਲ ਦੇ ਵਿੱਚ ਡੀ ਐਲ ਐਸ ਵਿਧੀ ਲਈ ਘੱਟੋ-ਘੱਟ ਦਸ ਦਸ ਓਵਰਾਂ ਦੀ ਖੇਡ ਹੋਣੀ ਜ਼ਰੂਰੀ ਹੈ। ਯਾਨੀ ਕਿ ਅੱਜ ਦੇ ਕਿਸੇ ਵੀ ਸੈਮੀਫਾਈਨਲ ਵਿੱਚ ਜੇਕਰ ਮੀਂਹ ਪੈਂਦਾ ਹੈ ਤਾਂ ਨਤੀਜਾ ਹਾਸਲ ਕਰਨ ਦੇ ਲਈ ਦਸ ਦਸ ਓਵਰ ਦੀ ਖੇਡ ਜ਼ਰੂਰੀ ਹੈ। ਇੱਕ ਪਾਰੀ ਵਿੱਚ ਦਸ ਓਵਰ ਸੁੱਟਣ ਲਈ ਕਿਸੇ ਨੂੰ ਪੰਤਾਲੀ ਤੋਂ ਪਚਵੰਜਾ ਮਿੰਟ ਦਾ ਸਮਾਂ ਮਿਲਦਾ ਹੈ। ਦਸ ਦਸ ਓਵਰਾਂ ਦਾ ਮੈਚ ਡੇਢ ਤੋਂ ਦੋ ਘੰਟੇ ਦੇ ਵਿੱਚ ਪੂਰਾ ਹੋ ਸਕਦਾ ਹੈ। ਭਾਵ ਗੁਆਨਾ ਵਿੱਚ ਜੇਕਰ ਦੋ ਘੰਟੇ ਦੀ ਖੇਡ ਵੀ ਖੇਡੀ ਜਾਵੇ ਤਾਂ ਸੈਮੀਫਾਈਨਲ ਵਿੱਚ ਪਹੁੰਚਿਆ ਜਾ ਸਕਦਾ ਹੈ। ਗੁਆਨਾ ਦੇ ਮੌਸਮ ਵਿਭਾਗ ਅਨੁਸਾਰ ਗੁਆਨਾ ਦੇ ਵਿੱਚ ਪੂਰੇ ਦਿਨ ਵਿੱਚ ਪਚੱਤਰ ਪਰਸੈਂਟ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਸ਼ਹਿਰ ਦੇ ਵਿੱਚ ਸਵੇਰੇ ਨੌ ਵਜੇ ਤੱਕ ਚਾਲੀ ਫੀਸਦੀ, ਸਵੇਰੇ ਦਸ ਵਜੇ ਤੱਕ ਛਿਆਹਠ ਫੀਸਦੀ, ਗਿਆਰਾਂ ਵਜੇ ਤੱਕ ਪਚੱਤਰ ਫੀਸਦੀ ਅਤੇ ਦੁਪਹਿਰ ਬਾਰਾਂ ਵਜੇ ਤੱਕ ਪੰਜਾਹ ਫੀਸਦੀ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਮੈਚ ਸਵੇਰੇ ਸਾਢੇ ਦਸ ਵਜੇ ਸ਼ੁਰੂ ਹੋਣ ਵਾਲਾ ਹੈ। ਪਹਿਲੇ ਤਿੰਨ ਘੰਟਿਆਂ ਤੱਕ ਮੀਂਹ ਦੀ ਸੰਭਾਵਨਾ ਪੰਜਾਹ ਪਰਸੈਂਟ ਤੋਂ ਵੱਧ ਦੱਸੀ ਗਈ ਹੈ। ਯਾਨੀ ਜੇਕਰ ਪੂਰਵ ਅਨੁਮਾਨ ਮੁਤਾਬਕ ਮੀਂਹ ਪੈਂਦਾ ਹੈ ਤਾਂ ਮੈਚ ਸਮੇਂ ਸਿਰ ਸ਼ੁਰੂ ਨਹੀਂ ਹੋਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਜੇਕਰ ਗੁਆਨਾ ਦੇ ਵਿੱਚ ਸਮੇਂ-ਸਮੇਂ ਤੇ ਮੀਂਹ ਹਟਦਾ ਹੈ ਤਾਂ ਜੇਕਰ ਦਸ ਦਸ ਓਵਰਾਂ ਦਾ ਮੈਚ ਵੀ ਹੁੰਦਾ ਹੈ ਤਾਂ ਇਸ ਮੈਚ ਦੇ ਵਿੱਚ ਬਾਜ਼ੀ ਕੌਣ ਮਾਰਦਾ ਹੈ ਤੇ ਇਸ ਫਾਈਨਲਸ ਦੇ ਵਿੱਚ ਆਪਣੀ ਜਗ੍ਹਾ ਕੌਣ ਬਣਾਉਂਦਾ ਹੈ। ਪੰਜਾਬ ਦੇ ਮੌਸਮ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਮੀਂਹ ਪੈਣ ਦੇ ਕਾਰਨ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਜੀ ਹਾਂ, ਦੱਸ ਦਈਏ ਕਿ ਅੱਜ ਸਵੇਰੇ ਹੀ ਯਾਨੀ ਕਿ ਵੀਰਵਾਰ ਤੜਕਸਾਰ ਹੀ ਮੀਂਹ ਪੈਣ ਦੇ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਦੱਸ ਦਈਏ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਿਆ ਹੈ ਤੇ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਾਰਿਸ਼ ਹੋਵੇਗੀ ਤੇ ਇਸ ਦੇ ਨਾਲ ਹੀ ਜੁਲਾਈ ਦੇ ਵਿੱਚ ਮੌਨਸੂਨ ਆਪਣੀ ਦਸਤਕ ਦੇ ਦੇਗਾ। ਦੱਸ ਦਈਏ ਕਿ ਪੰਜਾਬ ਦੇ ਸੰਗਰੂਰ ਦੇ ਵਿੱਚ ਜਲਥਲ ਹੋ ਗਈ ਹੈ। ਇਸ ਦੇ ਨਾਲ ਹੀ ਲੁਧਿਆਣੇ ਦੇ ਵਿੱਚ ਵੀ ਪਾਣੀ ਕਾਫੀ ਜਗ੍ਹਾ ਤੇ ਖੜਾ ਹੋਇਆ ਹੈ ਤੇ ਜਲੰਧਰ ਦੇ ਵਿੱਚ ਵੀ ਚੰਗੀ ਮਾਤਰਾ ਦੇ ਵਿੱਚ ਮੀਂਹ ਪਿਆ ਹੈ ਤੇ ਮਾਝੇ ਦੀ ਗੱਲ ਕਰੀਏ ਤੇ ਅੰਮ੍ਰਿਤਸਰ, ਗੁਰਦਾਸਪੁਰ ਤੇ ਬਟਾਲੇ ਦੇ ਵਿੱਚ ਵੀ ਚੰਗੀ ਮਾਤਰਾ ਦੇ ਵਿੱਚ ਮੀਂਹ ਪਿਆ ਹੈ। ਬੁੱਧਵਾਰ ਸ਼ਾਮ ਨੂੰ ਪੰਜਾਬ ਦੇ ਪੂਰਬੀ ਮਾਲਵਾ ਖੇਤਰ ਦੇ ਵਿੱਚ ਤੇਜ਼ ਹਵਾਵਾਂ ਚੱਲੀਆਂ ਤੇ ਕੁਝ ਥਾਵਾਂ ਤੇ ਹਲਕੀ ਬਾਰਿਸ਼ ਨੇ ਮੌਸਮ ਨੂੰ ਠਾਰ ਦਿੱਤਾ। ਪੰਜਾਬ ਦੇ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਤੇ ਤੇਜ਼ ਹਵਾਵਾਂ ਲਈ ਅਲਰਟ ਜਾਰੀ ਕੀਤਾ ਗਿਆ ਹੈ। ਇਸ ਮੁਤਾਬਕ ਮਾਨਸਾ, ਸੰਗਰੂਰ, ਬਰਨਾਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸ ਏ ਐਸ ਨਗਰ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਲੁਧਿਆਣਾ ਤੇ ਚੰਡੀਗੜ੍ਹ ਵਿੱਚ ਮੀਂਹ ਪੈ ਸਕਦਾ ਹੈ। ਮੌਸਮ ਵਿਭਾਗ ਮੁਤਾਬਕ ਹਿਮਾਚਲ ਤੇ ਹਰਿਆਣਾ 'ਚ ਮੀਂਹ ਤੋਂ ਬਾਅਦ ਪੰਜਾਬ ਦੇ ਵਿੱਚ ਪ੍ਰੈਸ਼ਰ ਬਿਲਡਿੰਗ ਦੇ ਕਾਰਨ ਨਮੀ ਵਾਲੇ ਹਾਲਾਤ ਪੈਦਾ ਹੋਣੇ ਸ਼ੁਰੂ ਹੋ ਗਏ ਹਨ। ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਅਠਾਈ ਜੂਨ ਨੂੰ ਤੇ ਪੂਰੇ ਪੰਜਾਬ ਦੇ ਵਿੱਚ ਉਨੱਤੀ ਤੀਹ ਜੂਨ ਨੂੰ ਮੀਂਹ ਪੈਣ ਦਾ ਅਲਰਟ ਜਾਰੀ ਕੀਤਾ ਗਿਆ ਹੈ। ਅੱਜ ਪੰਜਾਬ ਦੇ ਲੁਧਿਆਣਾ 'ਚ ਭਾਰੀ ਮੀਂਹ ਪੈਣ ਕਰਕੇ ਕਈ ਥਾਵਾਂ ਤੇ ਪਾਣੀ ਭਰ ਗਿਆ। ਇਸ ਦੇ ਨਾਲ ਹੀ ਪੰਜਾਬ ਦੇ ਫਰੀਦਕੋਟ ਦੇ ਵਿੱਚ ਸਵੇਰੇ ਸਵੇਰੇ ਹਲਕੀ ਬਾਰਿਸ਼ ਹੋਈ। ਬਾਕੀ ਥਾਵਾਂ ਤੇ ਲਗਾਤਾਰ ਬੱਦਲ ਛਾਏ ਹੋਏ ਹਨ। ਉਧਰ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ 'ਚ ਮੀਂਹ ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਸਥਾਨਕ ਲੋਕਾਂ ਸਮੇਤ ਸੈਲਾਨੀਆਂ ਲਈ ਇੱਕ ਵੱਡੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੂੰ ਉਚਾਈ, ਲੈਂਡਸਲਾਈਡ ਵਾਲੇ ਖੇਤਰਾਂ, ਨਦੀਆਂ ਤੇ ਨਾਲਿਆਂ ਦੇ ਨੇੜੇ ਜਾਣ ਦੀ ਨਾ ਜਾਣ ਦੀ ਸਲਾਹ ਦਿੱਤੀ ਗਈ ਹੈ। ਇਸ ਦੇ ਨਾਲ ਹੀ ਅੱਜ ਹਰਿਆਣਾ ਤੇ ਪੰਜਾਬ ਦੇ ਵਿੱਚ ਮੀਂਹ ਨੂੰ ਲੈ ਕੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਨੇ ਮੀਂਹ ਤੇ ਤੇਜ਼ ਹਵਾਵਾਂ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਵਿਭਾਗ ਨੇ ਵੀਰਵਾਰ ਨੂੰ ਦੂਜਾ ਅਲਰਟ ਜਾਰੀ ਕੀਤਾ ਹੈ। ਇਸ ਦਾ ਪ੍ਰਭਾਵ ਦੁਪਹਿਰ ਤੱਕ ਰਹਿਣ ਦੀ ਸੰਭਾਵਨਾ ਦੱਸੀ ਗਈ ਹੈ। ਇਸ ਮੁਤਾਬਕ ਫਰੀਦਾਬਾਦ, ਗੁਰੂਗ੍ਰਾਮ, ਝੱਜਰ, ਰੋਹਤਕ, ਸੋਨੀਪਤ, ਪਾਣੀਪਤ, ਜੀਂਦ, ਕੈਥਲ, ਸਿਰਸਾ, ਫਤਿਹਾਬਾਦ, ਕੁਰੂਕਸ਼ੇਤਰ ਤੇ ਅੰਬਾਲਾ 'ਚ ਗਰਜ ਦੇ ਨਾਲ ਮੀਂਹ ਪੈ ਸਕਦਾ ਹੈ। ਇਸ ਦੇ ਨਾਲ ਹੀ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣ ਦੀ ਵੀ ਸੰਭਾਵਨਾ ਦੱਸੀ ਗਈ ਹੈ। ਤੇ ਉੱਧਰ ਹੀ ਪੰਜਾਬ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਵੱਲੋਂ ਪੰਜਾਬ ਦੇ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਤੇ ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਤੇਜ਼ ਹਵਾਵਾਂ ਵੀ ਚੱਲਣਗੀਆਂ। ਤੇ ਇੱਕ ਵਾਰੀ ਫੇਰ ਦੱਸ ਦਈਏ ਕਿ ਪੰਜਾਬ ਦੇ ਵਿੱਚ ਮੌਸਮ ਖੁਸ਼ਨੁਮਾ ਹੋ ਗਿਆ ਹੈ। ਨਮੀ ਵਾਲੀ ਗਰਮੀ ਪੈ ਰਹੀ ਸੀ, ਜਿਸ ਕਾਰਨ ਲੋਕਾਂ ਦੇ ਤਰਾਹ ਨਿਕਲ ਰਹੇ ਸੀ, ਲੋਕ ਕਾਫੀ ਪਰੇਸ਼ਾਨ ਸੀ ਤੇ ਹੁਣ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਾਰਿਸ਼ ਹੋਏਗੀ। ਮੌਸਮ ਵਿਭਾਗ ਦੇ ਅਨੁਸਾਰ ਜੁਲਾਈ ਦੇ ਵਿੱਚ ਮੌਨਸੂਨ ਆਪਣੀ ਪੰਜਾਬ ਦੇ ਵਿੱਚ ਦਸਤਕ ਦੇਵੇਗਾ, ਜਿਸ ਦੇ ਕਾਰਨ ਪੰਜਾਬ ਦੇ ਤਾਪਮਾਨ ਦੇ ਵਿੱਚ ਗਿਰਾਵਟ ਆਏਗੀ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਪੰਜਾਬ ਦੀ ਹਰ ਛੋਟੀ ਤੇ ਵੱਡੀ ਅਪਡੇਟ ਦੇ ਨਾਲ ਜੁੜੇ ਰਹਿਣ ਲਈ ਦੇਖਦੇ ਰਹੋ ਪੰਜਾਬ ਟੀਵੀ।